ਹਾੜਾ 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 ਪਾਈਏ ਹੜਾਂ ਦਿਆ ਪਾਣੀਆਂ, ਹਾੜਾ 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 ਪਾਈਏ ਹੜਾਂ ਦਿਆ ਪਾਣੀਆਂ। ਤੇਰੀਆਂ ਵੇ ਮਾਰਾਂ ਸਾਥੋਂ ਸਹੀਆਂ ਨਹੀਂਓ ਜਾਣੀਆਂ। ਮੰਨਿਆ ਤੂੰ ਜੀਵਨ ਦਿੰਨੈ ਦੁਨੀਆ ਦੀ ਲੁਕਾਈ ਨੂੰ, ਮੁਸੀਬਤ 'ਚ ਪਏ ਅਸੀਂ ਸੁਣ ਸਾਡੀ ਦੁਹਾਈ ਨੂੰ। ਤੂੰ ਹੀ ਕਿਤੋਂ ਬੋਹੜ ਹੁਣ ਪੁੱਤਰਾਂ ਦੇ ਦਾਨੀਆਂ, ਹਾੜਾ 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 ਪਾਈਏ ਹੜਾਂ ਦਿਆ ਪਾਣੀਆਂ, ਹਾੜਾ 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 ਪਾਈਏ ਹੜਾਂ ਦਿਆ ਪਾਣੀਆਂ। ਸਾਡੇ ਸੀਨੇ ਆਣ ਲੱਗਾ ਤੂੰ ਬਾਕੀ ਦੁਨੀਆ ਛੱਡ ਕੇ, ਰਹਿਣਾ ਸਾਨੂੰ ਇੱਥੇ ਹੀ ਪੈਣਾ, ਜਾਈਏ ਕਿੱਥੇ ਭੱਜ ਕੇ। ਭਲੀ ਭਾਂਤੀ ਜਾਣੂ ਤੂੰ ਜੋ ਸਾਡੀਆਂ ਮੁੱਦਤਾਂ ਦੀਆਂ ਕਹਾਣੀਆਂ, ਹਾੜਾ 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 ਪਾਈਏ ਹੜਾਂ ਦਿਆ ਪਾਣੀਆਂ, ਹਾੜਾ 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 ਪਾਈਏ ਹੜਾਂ ਦਿਆ ਪਾਣੀਆਂ। ਮੰਨਿਆ ਕਿ ਤੂੰ ਹੀ ਸਾਨੂੰ ਸ਼ਹਿਨਸ਼ਾਹ ਬਣਾਇਆ ਏ, ਅੱਜ ਉਹਨਾਂ ਰਾਜਿਆਂ ਨੂੰ ਸ਼ਾਹੋਂ ਰੰਕ ਕਰ ਦਿਖਾਇਆ ਏ। ਚੜ੍ਹਦੇ ਪੰਜਾਬੋਂ ਹੱਥ ਫੜਾਇਆ ਸਾਡੇ ਹਾਣੀਆਂ, ਹਾੜਾ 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 ਪਾਈਏ ਹੜਾਂ ਦਿਆ ਪਾਣੀਆਂ, ਹਾੜਾ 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 ਪਾਈਏ।